ਪੰਜਾਬ 'ਚ ਵੱਡਾ ਕਾਂਡ ਕਰਨ ਦੀ ਸਾਜ਼ਿਸ਼, ਗ੍ਰਨੇਡ ਲੈ ਮਜ਼ੇ ਨਾਲ ਘੁੰਮ ਰਹੇ ਸੀ ਨੌਜਵਾਨ, ਲੁਧਿਆਣਾ ਪੁਲਿਸ ਨੇ ਕੀਤੇ ਕਾਬੂ। ਪੰਜਾਬ 'ਚ ਪਹਿਲਾਂ ਲੜਾਈਆਂ ਹਥਿਆਰਾਂ, ਯਾਨੀ ਕਿ ਤੇਜ਼ਧਾਰ ਹਥਿਆਰਾਂ ਨਾਲ, ਦਾਤਰਾਂ ਨਾਲ, ਬੇਸਬੈਟ ਨਾਲ ਹੁੰਦੀਆਂ ਸੀਗੀਆਂ। ਫਿਰ ਉਸੇ ਤਰ੍ਹਾਂ ਹੀ ਜ਼ਮਾਨਾ ਬਦਲਿਆ ਤੇ ਨੌਜਵਾਨ ਅੱਜ ਕੱਲ੍ਹ ਜਿਹਦੇ ਵੀ ਕਿਸੇ ਨਾਲ ਲੜਾਈ ਹੋ ਜਾਂਦੀ ਹੈ ਜਾਂ ਫਿਰ ਕੋਈ ਸਮਗਲਿੰਗ ਹੋ ਰਹੀ ਹੈ, ਸਭ ਤੋਂ ਜ਼ਿਆਦਾ ਅਵੈਧ ਹਥਿਆਰਾਂ ਦੀ। ਅਵੈਧ ਹਥਿਆਰ ਆਮ ਹੀ ਨਜ਼ਰ ਆ ਰਹੇ ਨੇ ਤੇ ਹੁਣ ਉਸ ਤੋਂ ਬਾਅਦ ਬੜੇ ਮਜ਼ੇ ਨਾਲ ਨੌਜਵਾਨ ਪੰਜਾਬ ਦੇ ਵਿੱਚ ਗ੍ਰਨੇਡ ਚੁੱਕ ਕੇ ਵੀ ਘੁੰਮ ਰਹੇ ਨੇ। ਇਹ ਤਾਂ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕੋਈ ਮਿਰਜ਼ਾਪੁਰ ਫਿਲਮ ਜਾਂ ਫਿਰ ਗੈਂਗਸ ਆਫ ਵਾਸੇਪੁਰ ਫਿਲਮ ਚੱਲ ਰਹੀ ਹੋਵੇ ਪੰਜਾਬ ਦੇ ਵਿੱਚ। ਆਰਾਮ ਨਾਲ ਹੀ ਮੋਟਰਸਾਈਕਲ ਤੇ ਬੈਠੇ ਨੌਜਵਾਨ ਜੇਬਾਂ ਦੇ ਵਿੱਚ ਗ੍ਰਨੇਡ ਲੈ ਕੇ ਘੁੰਮ ਰਹੇ ਨੇ। ਹੈ ਨਾ ਹੈਰਾਨ ਹੈਰਾਨੀ ਕਰਨ ਵਾਲਾ ਮਾਮਲਾ ਕਿ ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਜਾ ਕਿੱਧਰ ਰਹੀ ਹੈ। ਤਾਂ ਇਹ ਤੁਸੀਂ ਜੋ ਤਸਵੀਰ ਦੇਖ ਰਹੇ ਹੋ, ਜਿਨ੍ਹਾਂ ਨੂੰ ਲੁਕਾ ਲੁਕਾ ਕੇ ਪੁਲਿਸ ਲੈ ਕੇ ਜਾ ਰਹੀ ਹੈ, ਇਹ ਉਹ ਨੌਜਵਾਨ ਹੈ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਲੁਧਿਆਣਾ ਤੋਂ। ਜਦੋਂ ਇਹ ਮੋਟਰਸਾਈਕਲ ਤੇ ਦੋਨੋਂ ਜਾਣੇ ਆ ਰਹੇ ਸੀ ਤੇ ਪੁਲਿਸ ਨੇ ਚੈਕਿੰਗ ਦੇ ਲਈ ਇਹਨਾਂ ਨੂੰ ਰੋਕਿਆ, ਤਾਂ ਇੱਕ ਨੌਜਵਾਨ ਮੋਟਰਸਾਈਕਲ ਤੋਂ ਉਤਰ ਕੇ ਖੜਾ ਹੋ ਗਿਆ ਤੇ ਦੂਸਰੇ ਨੇ ਜਿਵੇਂ ਹੀ ਉਹਨੂੰ ਮੌਕਾ ਮਿਲਿਆ ਆਪਣਾ ਮੋਟਰਸਾਈਕਲ ਭਜਾ ਕੇ ਫਰਾਰ ਹੋ ਗਿਆ ਤੇ ਜਿਹੜਾ ਇੱਕ ਨੌਜਵਾਨ ਉੱਥੇ ਖੜਾ ਰਹਿ ਗਿਆ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੀ ਜੇਬ ਦੇ ਵਿੱਚ ਮਿਲਿਆ ਗ੍ਰਨੇਡ। ਇਹ ਕੋਈ ਆਮ ਗੱਲ ਨਹੀਂ ਹੈ ਕਿ ਇਹ ਕੋਈ ਇੰਨੀ ਆਸਾਨੀ ਨਾਲ ਅਸੀਂ ਕਹਿ ਰਹੇ ਹਾਂ ਗ੍ਰਨੇਡ ਹਮਲਾ ਹੋ ਰਿਹਾ, ਗ੍ਰਨੇਡ ਹਮਲਾ ਹੋ ਗਿਆ, ਇੱਥੇ ਹੋ ਗਿਆ, ਉੱਥੇ ਹੋ ਗਿਆ, ਪਰ ਇਹ ਇੱਕ ਬਹੁਤ ਹੀ ਵੱਡੀ ਚਿੰਤਾ ਦਾ ਵੀ ਕਾਰਨ ਹੈ, ਚਿੰਤਾ ਦਾ ਘਰ ਬਣ ਚੁੱਕਾ ਹੈ। ਤੇ ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਇਹ ਸਲੋਲੀ ਸਲੋਲੀ ਗਰੋ ਕਰਦਾ ਹੋਇਆ, ਕਾਨੂੰਨ ਦੀ ਧੱਜੀਆਂ ਉਡਾਉਂਦਾ ਹੋਇਆ ਇੱਕ ਵੱਡਾ ਕ੍ਰਾਈਮ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ। ਤੇ ਇਸ ਬਾਰੇ ਸਾਰੀ ਜਾਣਕਾਰੀ ਦਿੰਨੇ ਆ। ਲੁਧਿਆਣਾ ਪੁਲਿਸ ਨੇ ਇਹਨਾਂ ਦੋ ਨੌਜਵਾਨਾਂ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਜਿਹੜਾ ਕਿ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ, ਜਿਸ ਦੀ ਜੇਬ ਦੇ ਵਿੱਚੋਂ ਗ੍ਰਨੇਡ ਮਿਲਿਆ। ਤੇ ਜਦੋਂ ਹੁਣ ਇਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਹੁਣ ਤੱਕ ਇਹ ਮਾਮਲਾ ਸਾਹਮਣੇ ਆਇਆ ਕਿ ਇਹਨਾਂ ਨੇ ਕਿਸੇ ਮੁਕਤਸਰ ਸਾਹਿਬ ਦੇ ਬੰਦੇ ਨੂੰ ਅੱਗੇ ਗ੍ਰਨੇਡ ਪਹੁੰਚਾਉਣਾ ਸੀਗਾ ਤੇ ਇਹ ਗ੍ਰਨੇਡ ਵੀ ਟੋਲ ਪਲਾਜ਼ਾ ਤੋਂ ਲੈ ਕੇ ਚਿੜੀਆ ਘਰ ਦੇ ਕੋਲ-ਕੋਲ ਕਿੱਥੇ ਲੁਕਾ ਕੇ ਰੱਖਿਆ ਗਿਆ ਸੀ ਤੇ ਉਸ ਵਾਲੀ ਸਾਈਡ ਤੇ ਹੀ ਕਿਸੇ ਬੰਦੇ ਨੇ ਆ ਕੇ ਇਹਨਾਂ ਤੋਂ ਡਿਲੀਵਰੀ ਗ੍ਰਨੇਡ ਦੀ ਲੈਣੀ ਸੀ। ਤਾਂ ਤੁਸੀਂ ਸੋਚ ਕੇ ਦੇਖੋ ਕਿ ਪੰਜਾਬ ਦੇ ਵਿੱਚ ਹਾਲਾਤ ਕਿੱਥੇ ਤੱਕ ਪਹੁੰਚ ਚੁੱਕੇ ਨੇ। ਹਾਲੇ ਕੁਝ ਦਿਨ ਪਹਿਲਾਂ ਹੀ ਅਟਾਰੀ ਬਾਰਡਰ ਦੇ ਕੋਲ ਰਹਿੰਦੇ ਕੁਝ ਦੋ ਨੌਜਵਾਨ, ਸ਼ਾਇਦ ਉਹ ਉੱਨੀ ਜਾਂ ਵੀਹ ਸਾਲ ਦੇ ਸੀਗੇ, ਉਹਨਾਂ ਦੇ ਕੋਲੋਂ ਆਰ ਪੀ ਜੀ ਫਾਇਰ ਕਰਨ ਵਾਲਾ ਹਥਿਆਰ ਬਰਾਮਦ ਹੋਇਆ ਜਿਹੜਾ ਕਿ ਟੈਂਕਾਂ ਨੂੰ ਉਡਾਉਣ ਵਾਲਾ ਹੁੰਦਾ ਹੈ। ਤੇ ਹੁਣ ਇਹਨਾਂ ਲੋਕਾਂ ਦੇ ਕੋਲੋਂ ਲੁਧਿਆਣਾ ਦੇ ਵਿੱਚ ਦੋ ਨੌਜਵਾਨਾਂ ਦੇ ਕੋਲੋਂ ਮਿਲਿਆ ਗ੍ਰਨੇਡ ਤੇ ਹੁਣ ਇਹਨਾਂ ਦੀ ਜਾਂਚ ਚੱਲ ਰਹੀ ਹੈ। ਪੁਲਿਸ ਇਸ ਮਾਮਲੇ ਤੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਰਹੀ ਹੈ ਕਿਉਂਕਿ ਪੁਲਿਸ ਚਾਹੁੰਦੀ ਹੈ ਕਿ ਹਾਲੇ ਪੂਰਾ ਤਰ੍ਹਾਂ ਇਸ ਗਰੋਹ ਦਾ ਪਰਦਾਫਾਸ਼ ਕੀਤਾ ਜਾਵੇ। ਹੁਣ ਤੱਕ ਪੁਲਿਸ ਵੱਲੋਂ ਕੋਈ ਅਧਿਕਾਰਿਕ ਵੱਡੀ ਜਾਂ ਕਹਿ ਸਕਦੇ ਹੋ ਕਿ ਪੂਰੀ ਪੁਸ਼ਟੀ ਨਹੀਂ ਕੀਤੀ ਗਈ। ਹੁਣ ਤੱਕ ਇਹੀ ਸਾਹਮਣੇ ਆਇਆ ਕਿ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਛੇ ਦਿਨ ਦਾ ਰਿਮਾਂਡ ਜਿਹੜਾ ਨੌਜਵਾਨ ਦਾ ਲਿਆ ਗਿਆ ਤਾਂ ਕਿ ਇਸ ਦੇ ਅੱਗੇ ਪੂਰਾ ਗਿਰੋਹ ਪਤਾ ਲੱਗ ਸਕੇ ਕਿ ਇਹ ਗ੍ਰਨੇਡ ਯੂਜ਼ ਕਿੱਥੇ ਕਰਨਾ ਸੀ, ਇਹਨਾਂ ਕੋਲ ਕਿਵੇਂ ਆਇਆ, ਜਿਸ ਜਗ੍ਹਾ ਦੇ ਉੱਤੇ ਇਹਨਾਂ ਨੇ ਦੱਬ ਕੇ ਰੱਖਿਆ ਹੋਇਆ ਸੀ, ਜਿਸ ਖੇਤਾਂ ਦੀ ਮਿੱਟੀ ਦੇ ਵਿੱਚ ਦੱਬਿਆ ਹੋਇਆ ਸੀ, ਉੱਥੇ ਕਿਵੇਂ ਪਹੁੰਚਿਆ ਜਾਂ ਫਿਰ ਉਹ ਦਬਾਇਆ ਕਿੰਨੇ, ਉੱਥੇ ਕਿੰਨੇ ਰੱਖਿਆ ਤੇ ਅੱਗੇ ਜਾ ਕੇ ਜਿਹਨੂੰ ਇਹਨਾਂ ਨੇ ਡਿਲੀਵਰ ਕਰਨਾ ਸੀ ਉਹਨੇ ਉਸ ਦਾ ਕੀ ਕਰਨਾ ਸੀ, ਕਿੱਥੇ ਉਹ ਬਲਾਸਟ ਕਰਨਾ ਚਾਹੁੰਦੇ ਸੀਗੇ, ਕਿਹਦੇ ਘਰ ਹਮਲਾ ਕਰਨਾ ਚਾਹੁੰਦੇ ਸੀ ਜਾਂ ਪੁਲਿਸ ਥਾਣੇ ਤੇ ਹਮਲਾ ਕਰਨਾ ਚਾਹੁੰਦੇ ਸੀ ਜਾਂ ਫਿਰ ਪੰਜਾਬ ਦੇ ਵਿੱਚ ਕੋਈ ਦੰਗੇ ਭੜਕਾਉਣ ਦੀ ਸਾਜ਼ਿਸ਼ ਕਰਨਾ ਚਾਹੁੰਦੇ ਸੀ। ਤੇ ਹੁਣ ਇਹ ਜਿਹੜੀਆਂ ਗੱਲਾਂ ਨੇ ਇਸ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਪਿਛਲੇ ਚਾਰ ਸਾਲ ਤੋਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ। ਪੁਲਿਸ ਪੂਰੀ ਕੋਸ਼ਿਸ਼ ਵੀ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਪੂਰੀ ਤਰ੍ਹਾਂ ਤੋਂ ਖਤਮ ਹੋ ਨਹੀਂ ਰਹੀਆਂ। ਤੇ ਜੋ ਹਾਲਾਤ ਅੱਤਵਾਦ ਵੇਲੇ ਸੀਗੇ ਇਸੇ ਤਰ੍ਹਾਂ ਹੀ ਸ਼ੁਰੂ ਹੋਏ। ਜੋ ਬਜ਼ੁਰਗ ਦੱਸਦੇ ਨੇ ਜਾਂ ਫਿਰ ਜਿਹੜੇ ਲੀਡਰਾਂ ਨੇ ਅੱਤਵਾਦ ਦਾ ਵੇਲਾ ਵੇਖਿਆ ਹੈ, ਉਹ ਦੱਸਦੇ ਨੇ ਕਿ ਸ਼ੁਰੂਆਤ ਇੱਥੇ ਇਸੇ ਤਰ੍ਹਾਂ ਹੀ ਹੋਈ ਸੀ ਹੌਲੀ ਹੌਲੀ, ਤੇ ਹੁਣ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਹੋਏ ਪੰਜਾਬ 'ਚ ਵਿਖਾਈ ਦੇ ਰਹੇ ਨੇ। ਖੈਰ, ਪੁਲਿਸ ਨੇ ਇੱਕ ਵਧੀਆ ਕੰਮ ਕੀਤਾ, ਪੰਜਾਬ ਪੁਲਿਸ ਲਗਾਤਾਰ ਲੱਗੀ ਵੀ ਹੋਈ ਹੈ, ਪਰ ਫਿਰ ਵੀ ਸਰਕਾਰ ਨੂੰ ਚਾਹੀਦਾ ਹੈ ਕਿ ਪੰਜਾਬ ਪੁਲਿਸ ਨੂੰ ਬਾਕੀ ਗੱਲਾਂ ਬਾਕੀ ਕੰਮਾਂ ਦੇ ਵਿੱਚ ਉਲਝਾਉਣ ਦੀ ਬਜਾਏ ਲਾਅ ਐਂਡ ਆਰਡਰ ਨੂੰ ਠੀਕ ਕਰਨ ਦੇ ਵਿੱਚ ਜ਼ਿਆਦਾ ਧਿਆਨ ਦੇਣ ਲਈ ਜਾਂ ਜ਼ਿਆਦਾ ਸਮਾਂ ਉਧਰ ਨੂੰ ਦੇਣ ਦੀ ਹਦਾਇਤ ਦੇਣੀ ਚਾਹੀਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਕ੍ਰਾਈਮ ਚਾਰਟ ਦੀ ਅਗਲੀ ਸਟੋਰੀ ਦੇ ਵਿੱਚ ਕੱਲ੍ਹ ਤੁਹਾਨੂੰ ਦੱਸਾਂਗੇ ਇੱਕ ਨਵੀਂ ਕਹਾਣੀ।